ਚੰਗੀ ਤਰ੍ਹਾਂ ਪਾਊਡਰ ਬਣਾ ਕੇ ਨਾ, ਚੰਗੀ ਤਰ੍ਹਾਂ ਪਾਊਡਰ ਬਣਾ ਕੇ ਉਹਨੂੰ ਮਿੱਟੀ ਦੇ ਨਾਲ ਮਸਲੋ, ਠੀਕ ਆ। ਚੰਗੀ ਤਰ੍ਹਾਂ ਰਗੜਾਈ ਕਰੋ ਮਿੱਟੀ 'ਚ। ਉਹ ਮਿੱਟੀ
ਜਿੱਦਾਂ ਆਪਣਾ ਖੁੱਡਾ ਆ, ਇਹਦੇ ਵਿੱਚ ਬਾਰੀ ਨਹੀਂ ਹੋਣੀ ਚਾਹੀਦੀ, ਖੁੱਡੇ ਤੋਂ ਖੁੱਡੇ ਨੂੰ ਬਾਰੀ ਨਹੀਂ ਹੋਣੀ ਚਾਹੀਦੀ, ਖੁੱਡਾ ਬੰਦ ਹੋਣਾ ਚਾਹੀਦਾ ਸੈਪਰੇਟ। ਉਹਨੂੰ ਅੱਗਿਓਂ ਪਿੱਛੋਂ ਇੱਦਾਂ ਬਾਰੀ ਦੇ ਦਿਓ, ਵਿੱਚ ਬਾਰੀ ਨਾ ਕਿਤੇ ਉਹ ਗਰਮੀ ਪਾਉਂਦੀ ਪਈ ਹਜੇ ਵੀ। ਜੇ ਆਪਾਂ ਕਹਿੰਦੇ ਨਾ ਮੀਂਹ ਪੈਂਦੇ ਆ ਤੇ ਗਰਮੀ ਹੈ ਨਹੀਂ, ਬਾਈ ਹੁਮਸ ਹੈਗੀ ਆ, ਥੱਲੇ ਹੁਮਸ ਹੈਗੀ ਖੁੱਡਿਆਂ 'ਚ। ਬਾਹਰ
ਖਿਲਾਰਤੀ, ਥੋੜ੍ਹੀ ਥੋੜ੍ਹੀ ਖਿਲਾਰ ਲਓ, ਕਬੂਤਰਾਂ ਨੇ ਖਾਣੀ ਜਾਂ ਨਹੀਂ ਖਾਣੀ ਉਹ ਉਹਨਾਂ ਦੀ ਮਰਜ਼ੀ ਆ, ਖਾ ਵੀ ਲੈਂਦੇ, ਦੂਜੇ ਦਿਨ ਫੇਰ ਝਾੜੂ ਮਾਰ ਦਿਓ, ਉਨੀ ਕੁ ਪਾਓ।
ਕਬੂਤਰ ਮੀਂਹ ਮੂੰਹ ਬਾਬੇ ਬਹੁਤ ਪੈਂਦਾ ਪਿਆ, ਕਬੂਤਰ ਸਾਰੇ ਗਰਮ ਸਰਦ ਹੁੰਦੇ ਪਏ ਆ ਹਨਾ। ਆਪਣੇ ਕਬੂਤਰ ਥੋੜ੍ਹੀਆਂ ਪਤਲੀਆਂ ਬਿੱਠਾਂ ਮਾਰਦੇ ਆ।
ਵੀ ਕਬੂਤਰ ਸੁਸਤ ਬਹਿੰਦੇ ਆ ਜਾਂ ਕਿੱਦਾਂ ਵੀ ਆ ਜਾਂ ਕੀ ਆ, ਬਾਈ ਮੈਂ ਹੁਣੇ ਦੱਸ ਵੀ ਹਟਿਆ ਨਾ ਪਹਿਲਾਂ ਤੇ ਹੁਣ ਵੀ ਦੱਸ ਦਿੰਦਾ।
ਐਨ ਛਾਲੇ ਛੂਲੇ ਦੇ ਚੱਕੇ ਗਏ ਸਾਰੇ, ਸਾਫ਼ ਹੋ ਗਿਆ ਮੂੰਹ, ਕੁਛ ਵੀ ਹੈ ਨਹੀਂ ਹੁਣ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਫਿਰ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਪਿਛਲੀ ਵੀਡੀਓ ਵੀ ਛੋਟੀ ਜੀ ਬਣੀ ਸੀ ਹਨਾ, ਤੇ ਥੋੜਾ ਮੀਂਹ ਮੂੰਹ ਨਹੀਂ ਹਟਣ ਡੇ, ਹੁਣ ਵੀ ਬੱਦਲ ਹੋਇਆ ਪਿਆ ਪੂਰਾ ਹਨਾ, ਤੇ ਮੀਂਹ ਪੈਂਦੇ ਬਹੁਤ ਆ, ਕਿਸੇ ਸਾਈਡ ਪੈ ਜਾਂਦੇ, ਕਿਸੇ ਸਾਈਡ ਨਹੀਂ ਪੈਂਦੇ, ਇਦਾਂ ਬਸ ਪਿੰਡ ਪੁੰਡ ਛੱਡ ਕੇ ਪਈ ਜਾਂਦੇ ਹਨਾ। ਤੇ ਉਹਦੇ ਕਰਕੇ ਵੈਦਰ ਵੀ ਨਹੀਂ ਸਾਫ਼ ਹੁੰਦਾ ਪਿਆ, ਤੇ ਵੀਡੀਓ ਵੀਡੀਓ ਤਾਂ ਕੀ ਬਣਾਉਣੀ ਹਨਾ। ਤੇ ਆਜੋ ਬਾਬੇ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਇੱਕ ਦੋ ਬੱਚੇ ਡੋਨੇ ਆ ਤੇ ਨਾਲੇ ਬੜਲੇ ਵਾਲੀ ਦਾ ਦੇਖਦੇ ਆ ਬੱਚਾ ਕਿੱਡਾ ਕੁ ਹੋਇਆ, ਤੇ ਨਾਲੇ ਤੁਹਾਨੂੰ ਸ਼ੌਂਕ ਕਰਾਉਣਾ ਹਨਾ। ਆਇਓ ਫਿਰ ਮਿਲਦੇ ਆ। ਲਓ ਜੀ ਬਾਬਿਓ, ਬੜਲੇ ਵਾਲੀ ਦਾ ਬੱਚਾ ਆਪਣੀ ਦਾ ਕਰੋ ਸ਼ੌਂਕ। ਇੱਕੋ ਹੀ ਬੱਚਾ ਪਲਿਆ ਹਨਾ, ਇੱਕੋ ਹੀ ਨੇ ਕੱਢਿਆ ਸੀ। ਇਹ ਕੱਢੂਗੀ ਮੈਨੂੰ ਲੱਗਦਾ ਬੱਗਾ ਹੀ ਕੱਢੂਗੀ ਸ਼ਾਇਦ ਹਨਾ, ਤੇ ਜਾਂ ਸਿਰ ਤੇ ਜੂੰ ਜੂੰ ਕੱਢ ਜੂਗੀ, ਕਹਿ ਨਹੀਂ ਸਕਦੇ। ਬਾਕੀ ਤਾਂ ਸਫੇਦ ਬੱਗਾ ਹੀ ਲੱਗਦਾ ਹਨਾ ਦੇਖਣ ਨੂੰ, ਬਾਕੀ ਕੁਝ ਵੀ ਹੋ ਸਕਦਾ ਹੈ, ਇਹ ਦੁਨੀਆਦਾਰੀ ਹੈ ਕਿ ਨਹੀਂ ਜੀ। ਤੇ ਇਹਨੂੰ ਬਸ ਇਹ ਹੈਗਾ, ਇਹਦੀ ਉਮਰ ਵੀ ਮੇਰੇ ਹਿਸਾਬ ਨਾਲ ਅੱਜ ਹੋ ਗਈ ਹੋਣੀ ਆ, ਅੰਦਾਜ਼ਾ ਜਿਹਾ ਹੀ ਆ ਬਾਬਿਓ, ਅੱਠ ਕੁ ਦਿਨ ਦੀ ਹੋਊਗੀ, ਸੱਤ ਅੱਠ ਦਿਨ ਦੀ ਹੋਊਗੀ ਹਨਾ, ਜਾਂ ਹੱਦ ਨੌ ਦਿਨ ਦੀ ਹੋਊਗੀ, ਕਹਿ ਨਹੀਂ ਸਕਦੇ। ਮੈਨੂੰ ਚੇਤਾ ਭੁੱਲ ਗਿਆ ਕਿੰਨੇ ਦਿਨਾਂ ਦਾ ਹੋਇਆ ਨਿਕਲੇ ਨੂੰ। ਇਹ ਇੰਨੇ ਕੁ ਦਿਨ ਹੀ ਹੋਏ ਆ ਹਜੇ, ਅੱਠ ਨੌ ਦਿਨ ਹੀ ਹੋਏ ਆ ਨਿਕਲੇ ਨੂੰ, ਇੱਕ ਅੱਧਾ ਦਿਨ ਘੱਟ ਹੀ ਹੋਊਗਾ, ਵੱਧ ਨਹੀਂ। ਬਸ ਹੋ ਜਾਣਾ ਹੋਰ ਇਹਨੇ ਹੋਰ ਪੰਜਾਂ ਸੱਤਾਂ ਦਿਨਾਂ ਤੱਕ, ਦਸਾਂ ਦਿਨਾਂ ਤੱਕ ਛਤਰੀ ਤੇ ਬਿਠਾਉਣ ਜੋਗਾ ਹੋ ਜਾਣਾ ਇਹਨੂੰ, ਫਿਰ ਟਾਂਗੀ ਚਾੜਾਂਗੇ ਹਨਾ। ਤੇ ਆਹ ਆਪਣੀ ਬੜਲੇ ਵਾਲੀ ਤੇ ਆਹ ਆਪਣਾ ਡੱਬੇ ਦਾ ਭਰਾ। ਤੇ ਇਹਨਾਂ ਨੂੰ ਅੱਜ ਇੱਕ ਮੈਡੀਸਨ ਹੋਰ ਪਾਉਣੀ ਆ, ਜਿਹੜੇ ਪਾਣੀ ਵਾਲੀਆਂ ਬਿੱਠਾਂ ਮਾਰਦੇ, ਇਹ ਨਹੀਂ ਮਾਰਨੀਆਂ ਚਾਹੀਦੀਆਂ ਹਨਾ, ਪਤਲੀਆਂ ਬਿੱਠਾਂ ਮਾਰਦੇ ਪਿਆ। ਇਹਨਾਂ ਦਾ ਅੱਜ ਹੱਲ ਕਰਦੇ, ਕਿਉਂਕਿ ਆਪਣੇ ਖੁੱਡਿਆਂ 'ਚ ਪਾਣੀ ਬਹੁਤ ਪਿਆ ਸੀ, ਸਾਰੇ ਕਬੂਤਰਾਂ ਨੂੰ ਇੱਕ ਵਾਰੀ ਨਾ ਤੇ ਗਰਮ ਸਰਦ ਜਿਹੇ ਹੋਏ ਆ। ਬਾਕੀ ਤਾਂ ਸੈੱਟ ਆ, ਮਤਲਬ ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹਨਾ। ਇੱਕ ਦੋ ਜਿਹੜੇ ਆਪਣੇ ਬਿਮਾਰ ਹੋਏ ਸੀ ਉਹ ਵੀ ਤਾਂ ਬੱਚਾ ਸੀ ਬਾਬੇ ਜਿਹੜੇ ਆਪਣੇ ਢਿੱਲੇ ਸੀ, ਇਹਨੂੰ ਅੱਜ ਉੱਤੇ ਛੱਡ ਦੇਣਾ ਹਨਾ, ਇਹ ਠੀਕ ਹੋ ਗਿਆ ਹਨਾ। ਰੁਕੋ ਖੋਲ, ਐਨ ਛਾਲੇ ਛੂਲੇ ਦੇ ਚੱਕੇ ਗਏ ਸਾਰੇ, ਸਾਫ਼ ਹੋ ਗਿਆ ਮੂੰਹ, ਕੁਛ ਵੀ ਹੈ ਨਹੀਂ ਹੁਣ। ਤੇ ਇਹਨੂੰ ਅੱਜ ਛੱਡ ਦਿਆਂਗੇ ਖੁੱਡੇ ਦੇ ਵਿੱਚ।
ਇੱਕ ਵਾਰੀ ਉੱਧਰ ਨੂੰ ਥੋੜ੍ਹੀ ਦਵਾਈ ਦੇਣੀ ਆ ਆਪਾਂ, ਦੇ ਕੇ ਤੇ ਇਹਨਾਂ ਨੂੰ ਪਾਉਂਦੇ ਆ ਉੱਤੇ, ਫਿਰ ਚੱਕ ਦਿਆਂਗੇ ਬਾਹਰ।
ਲੋ ਵੀ ਬਾਬੇ, ਉਹ ਟਾਈਮ ਹੋ ਗਿਆ ਦਾਣੇ ਦਾ, ਟਾਈਮ ਹੋ ਗਿਆ ਦਾਣੇ ਦਾ ਤੇ ਟਾਈਮ ਕਿੰਨਾ ਹੋ ਗਿਆ? ਤਿੰਨ ਵਜੇ ਦਾ। ਤੇ ਆਜੋ ਬਾਬੇ, ਉਹ ਦਾਣਾ ਪਾਉਂਦੇ ਆ ਕਬੂਤਰਾਂ ਸਾਰਿਆਂ ਨੂੰ। ਤੇ ਕਬੂਤਰ ਮੀਂਹ ਮੂੰਹ ਬਾਬੇ ਉਹ ਬਹੁਤ ਪੈਂਦਾ ਪਿਆ, ਕਬੂਤਰ ਸਾਰੇ ਗਰਮ ਸਰਦ ਹੁੰਦੇ ਪਏ ਆ ਹਨਾ। ਆਪਣੇ ਕਬੂਤਰ ਥੋੜ੍ਹੀਆਂ ਪਤਲੀਆਂ ਬਿੱਠਾਂ ਮਾਰਦੇ ਆ, ਇਹਨਾਂ ਨੂੰ ਕੱਲ੍ਹ ਤੋਂ ਇੱਟ ਲਿਆ ਕੇ ਕੁੱਟਣੀ ਕੁੱਟ ਕੇ ਸ਼ੁਰੂ ਕਰਦੇ ਆ, ਗਾਚੀ ਲਿਆਉਂਦੇ ਆ, ਕੈਲਸ਼ੀਅਮ ਚਲਾਉਂਦੇ ਆ ਕੋਈ ਨਾ ਕੋਈ ਹਨਾ, ਤੇ ਐਂਟੀਬਾਇਓਟਿਕ ਕੋਈ ਵੀ ਚਲਾਵਾਂਗੇ, ਜਿੱਦਾਂ ਟੈਰਾਮਾਈਸਿਨ ਜਾਂ ਕੁਛ ਵੀ ਇੱਦਾਂ ਦਾ ਆਪਾਂ ਉਹ ਚਲਾਉਂਦੇ ਹੀ ਆ। ਨਵਾਂ ਪੈਕਟ ਲਿਆਵਾਂਗੇ, ਆਪਣਾ ਜਿਹੜਾ ਪੈਕਟ ਆ ਉਹ ਥੋੜ੍ਹਾ ਜਿਹਾ ਸਲਾਬ ਗਿਆ, ਉਹ ਮੈਂ ਹੁਣ ਪਾਉਣਾ ਨਹੀਂ, ਉਹਦਾ ਹੋਰ ਵੀ ਨੁਕਸਾਨ ਹੋ ਸਕਦਾ। ਤੇ ਦੂਜੀ ਗੱਲ ਬਾਬਿਓ, ਧਿਆਨ ਰੱਖਿਆ ਕਰੋ, ਕਈ ਵੀਰ ਕਹਿੰਦੇ ਬਾਈ ਸੁਸਤ, ਬਾਈ ਇਹਨਾਂ ਦਿਨਾਂ 'ਚ ਸੁਸਤ ਕਬੂਤਰ ਹੁੰਦੇ ਆ ਪਰ ਹੋਣੇ ਨਹੀਂ ਚਾਹੀਦੇ, ਉਹ ਧਿਆਨ ਜ਼ਰੂਰ ਰੱਖਿਆ ਕਰੋ। ਕਿਉਂਕਿ ਜਦੋਂ ਵੀ ਆਪਾਂ ਕਣਕ ਪਾਉਣੀ ਸ਼ੁਰੂ ਕਰ ਦਿੰਦੇ ਹਾਂ, ਹੁਣ ਸਾਰੇ ਤਕਰੀਬਨ ਹੀ ਸੌ ਪਰਸੈਂਟ ਜਾਂ ਅੱਸੀ ਪਰਸੈਂਟ ਲਾ ਲਓ ਵੀ ਬੰਦਿਆਂ ਨੇ ਨਵੀਂ ਕਣਕ ਪਾਉਣੀ ਸ਼ੁਰੂ ਕਰਤੀ ਆ, ਠੀਕ ਆ। ਤੇ ਕਣਕ ਜਿਹੜੇ ਤਾਂ ਵੀਰ ਸੀਨੀਅਰ ਆ ਉਹ ਤਾਂ ਧੋ ਕੇ ਪਾ ਰਹੇ, ਕੁਛ ਕੁ ਬੰਦੇ ਉੱਦਾਂ ਹੀ ਧੋਤੇ ਤੋਂ ਬਗੈਰ ਕਣਕ ਸਿੱਟੀ ਜਾਂਦੇ ਹਨਾ। ਬਾਈ ਕਿਤੇ ਨਾ ਕਿਤੇ ਉਹ ਗਰਮੀ ਪਾਉਂਦੀ ਪਈ ਹਜੇ ਵੀ। ਜੇ ਆਪਾਂ ਕਹਿੰਦੇ ਨਾ ਮੀਂਹ ਪੈਂਦੇ ਆ ਤੇ ਗਰਮੀ ਹੈ ਨਹੀਂ, ਬਾਈ ਹੁਮਸ ਹੈਗੀ ਆ, ਥੱਲੇ ਹੁਮਸ ਹੈਗੀ ਖੁੱਡਿਆਂ 'ਚ। ਬਾਹਰ ਭਾਵੇਂ ਹਵਾ 'ਚ ਠੰਡਾ ਹੋਊਗਾ, ਮੌਸਮ 'ਚ ਠੰਡਾ ਹੋਊ, ਕਬੂਤਰ ਵੱਧ ਦੌੜਾਊ ਜਾਂ ਕਿੱਦਾਂ ਵੀ, ਪਰ ਬਾਈ ਜਿਹੜੀ ਹੁਮਸ ਆ ਨਾ ਇਹ ਲੈਂਦੀ ਆ, ਕਿਉਂਕਿ ਅੰਦਰ ਪਾਣੀ ਵੀ ਪੈਂਦਾ ਖੁੱਡਿਆਂ 'ਚ, ਠੀਕ ਆ, ਹੁਮਸ ਵੀ ਹੁੰਦੀ ਪਈ ਆ, ਸਲਾਬਾ ਵੀ ਜਾਂਦਾ, ਭਾਵੇਂ ਜਿੱਡੇ ਮਰਜ਼ੀ ਪੱਕੇ ਖੁੱਡੇ ਆ, ਮਾੜਾ ਮੋਟਾ ਤਾਂ ਸਲਾਬਾ ਜਾਣ ਡਿਆ ਖੁੱਡਿਆਂ ਦੇ ਵਿੱਚ। ਉਹਦੇ ਕਰਕੇ ਗਰਮੈਸ਼ ਭਰਦੀ ਖੁੱਡਿਆਂ 'ਚ, ਹੁਮਸ ਹੁੰਦੀ ਆ, ਜਿੱਥੋਂ ਇਹ ਬਿਮਾਰੀਆਂ ਆਉਂਦੀਆਂ। ਖੁੱਲ੍ਹੇ ਰੱਖੋ, ਵੱਧ ਤੋਂ ਵੱਧ ਖੁੱਲ੍ਹੇ ਰੱਖੋ ਬਾਰੀਆਂ, ਹਵਾ ਫਿਰਦੀ ਹੋਵੇ, ਐਡਜਸਟ ਫੈਨ ਲਾ ਦਿਓ, ਐਡਜਸਟ ਫੈਨ ਜਾਂ ਐਡਜਸਟ ਫੈਨ ਜੋ ਵੀ ਹੁੰਦਾ ਨਾ ਉਹ ਲਾ ਦਿਓ, ਝੰਬ ਦਿਓ। ਅਤੇ ਉਹਦੇ ਨਾਲ ਇਹ ਹੋਊਗਾ ਬਾਬੇ ਜਿਹੜੀ ਅੰਦਰਲੀ ਗਰਮੈਸ਼ ਬਣਦੀ ਆ ਨਾ। ਹੁਣ ਜਿੱਦਾਂ ਆਪਣਾ ਖੁੱਡਾ ਆ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਹੈ ਨਾ। ਹੁਣ ਆਪਾਂ ਆ ਵੀ ਬਾਰੀ ਆ ਵੀ ਖੁੱਲ੍ਹਾ ਹੀ, ਆ ਵੀ ਖੁੱਲ੍ਹਾ, ਉਹ ਉੱਧਰੋਂ ਰੋਸ਼ਨਦਾਨ ਵੀ ਖੁੱਲ੍ਹਾ, ਉੱਧਰੋਂ ਹਵਾ ਘੁੰਮਦੀ ਆ, ਕ੍ਰੋਸ ਹੁੰਦੀ ਪਈ ਹੈ ਨਾ। ਜਦੋਂ ਤੁਸੀਂ ਪਿੱਛੋਂ ਬੰਦ ਕਰਤਾ, ਭਾਵੇਂ ਦੋ ਦਰਵਾਜ਼ੇ ਵੀ ਲਾਏ, ਹਵਾ ਕ੍ਰੋਸ ਨਹੀਂ ਹੋਣੀ ਬਾਈ, ਠੀਕ ਆ, ਹਵਾ ਇੱਦਾਂ ਹੀ ਕ੍ਰੋਸ ਹੋਣੀ ਆ ਪਿੱਛੇ ਅੱਗੇ। ਜਦੋਂ ਵੀ ਤੁਸੀਂ ਖੁੱਡੇ ਬਣਾਉਂਦੇ ਆ, ਪਿੱਛੇ ਜ਼ਰੂਰੀ ਬਾਰੀ ਰੱਖਿਆ ਕਰੋ, ਹਵਾ ਜਿਹੜੀ ਇੱਦਾਂ ਕ੍ਰੋਸ ਹੁੰਦੀ ਰਹੇ, ਉਹਦੇ ਨਾਲ ਪ੍ਰੋਬਲਮ ਨਹੀਂ। ਦੂਜੀ ਗੱਲ, ਹੁਣ ਜਿੱਦਾਂ ਆਪਣਾ ਖੁੱਡਾ ਆ, ਇਹਦੇ ਵਿੱਚ ਬਾਰੀ ਨਹੀਂ ਹੋਣੀ ਚਾਹੀਦੀ, ਖੁੱਡੇ ਤੋਂ ਖੁੱਡੇ ਨੂੰ ਬਾਰੀ ਨਹੀਂ ਹੋਣੀ ਚਾਹੀਦੀ, ਖੁੱਡਾ ਬੰਦ ਹੋਣਾ ਚਾਹੀਦਾ ਸੈਪਰੇਟ। ਉਹਨੂੰ ਅੱਗਿਓਂ ਪਿੱਛੋਂ ਇੱਦਾਂ ਬਾਰੀ ਦੇ ਦਿਓ, ਵਿੱਚ ਬਾਰੀ ਨਾ ਦਿਓ, ਕਿਉਂਕਿ ਜੇ ਬਾਈ ਚਾਂਸ ਆਹ ਖੁੱਡੇ 'ਚ ਪ੍ਰੋਬਲਮ ਆਉਂਦੀ ਹੈ ਤੇ ਨਾਲ ਹਵਾ ਦੂਜੇ ਖੁੱਡੇ 'ਚ ਵੀ ਜਾਣੀ ਆ। ਕੋਸ਼ਿਸ਼ ਕਰੋ ਕਿ ਬੰਦ ਹੋਵੇ, ਇੱਧਰੋਂ ਹਵਾ ਦੂਜੇ ਖੁੱਡੇ 'ਚ ਨਾ ਜਾਵੇ। ਅਤੇ ਖੁੱਡੇ ਬਾਬੇ ਉਹ ਪੱਕੇ ਹੋਣੇ ਚਾਹੀਦੇ ਥੱਲਿਓ, ਕੱਚੇ ਨਾ ਕਰੋ, ਲਿਪੋ ਨਾ, ਠੀਕ ਆ, ਕੋਠਿਆਂ 'ਤੇ, ਕਿਉਂਕਿ ਆਪਣੇ ਆਹ ਦਿਨਾਂ ਦੇ ਵਿੱਚ ਭੱਬੂ ਬਹੁਤ ਹੁੰਦੇ ਆ ਅਤੇ ਬੱਚਿਆਂ ਨੂੰ ਵੀ ਕੱਟਦੇ ਆ, ਭੱਬੂਆਂ ਦੇ ਹੋਰ ਵੀ ਬਹੁਤ ਲੱਛਣ ਆ ਹੈ ਨਾ, ਨਾ ਫਾਇਦਾ ਕੋਈ ਨਹੀਂ ਇਹਨਾਂ ਭੱਬੂਆਂ ਦਾ। ਅਤੇ ਲਿਪ ਲਪਾਈਆ ਕਰਕੇ ਰੱਖੋ। ਸਪਰੇਆਂ ਚਲੋ ਠੀਕ ਆ, ਆਪਾਂ ਕੋਈ ਵੀ ਕਰ ਦਿੰਦੇ ਆ, ਸਪਰੇਅ ਮੈਂ ਦੱਸ ਵੀ ਦਊਂਗਾ ਜਿਹੜੀ ਕਰਨੀ ਆ ਹੈ ਨਾ, ਇੱਕ ਸਪਰੇਅ ਹੋਰ ਆ। ਅਤੇ ਉੱਦਾਂ ਜੇ ਨੋਰਮਲ ਤੁਸੀਂ, ਇੱਕ ਬਾਈ ਨੇ ਸ਼ੇਅਰ ਕੀਤਾ ਮੇਰੇ ਨਾਲ ਨੁਕਤਾ ਅੱਜ ਵੀ, ਉਹ ਪਹਿਲਾਂ ਮੈਂ ਕਰਕੇ ਦੇਖੂੰਗਾ ਕਿ ਉਹ ਸਪਰੇਅ ਦਾ ਮੈਨੂੰ ਕੋਈ ਫਲ ਹੁੰਦਾ, ਜੇ ਉਹ ਮੈਨੂੰ ਸਪਰੇਅ ਦਾ ਹੱਲ ਹੋਊਗਾ ਫਿਰ ਉਹ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੂੰਗਾ। ਅਤੇ ਦੂਜੀ ਗੱਲ ਬਾਬਿਓ ਜਿਹੜੀ ਹੁੰਦੀ ਹੈ ਨਿੰਮ, ਨਿੰਮ ਦੇ ਪੱਤੇ ਸੁਕਾਓ ਆਹ ਦਿਨਾਂ 'ਚ, ਨਿੰਮ ਦੇ ਪੱਤੇ ਸੁਕਾਓ, ਨਿੰਮ ਦਾ ਬਣਾਓ ਪਾਊਡਰ, ਉਹਦਾ ਪੱਤਿਆਂ ਦਾ ਪਾਊਡਰ ਬਣਾ ਕੇ ਆਪਦੇ ਖੁੱਡੇ ਦੇ ਵਿੱਚ ਥੱਲੇ ਖਿਲਾਰ ਦਿਓ, ਠੀਕ ਹੈ। ਮਿੱਟੀ 'ਚ ਮਿਕਸ ਕਰ ਲਓ, ਬਾਹਲੀ ਗੱਲ ਆ, ਜਿਹੜੀ ਮਿੱਟੀ ਆਪਾਂ ਥੱਲੇ ਖਿਲਾਰਦੇ ਆ ਨਾ ਹਲਕੀ ਹਲਕੀ, ਉਹ ਮਿੱਟੀ ਦੇ ਵਿੱਚ ਉਹ ਨਿੰਮ ਮਿਕਸ ਕਰ ਲਓ। ਤੁਹਾਡੇ ਖੁੱਡੇ 'ਚ ਬਾਈ ਨਾ ਤਾਂ ਕਬੂਤਰਾਂ ਦੇ ਫੋੜੇ ਫਿੰਸਨੀਆਂ ਨਿਕਲੂਗੇ, ਨਾ ਕਬੂਤਰ ਤੁਹਾਡੇ ਢਿੱਲੇ ਮੱਠੇ ਹੋਣਗੇ, ਨਾ ਤੁਹਾਡੇ ਕਬੂਤਰਾਂ 'ਚ ਮਲੱਪ ਪੈਣਗੇ। ਨਿੰਮ ਨੂੰ ਨਿੰਮ ਚੰਗੀ ਤਰ੍ਹਾਂ ਸੁਕਾ ਕੇ ਉਹਦਾ ਪਾਊਡਰ ਬਣਾ ਲਓ, ਐ ਬਰੀਕ ਪਾਊਡਰ, ਚਾਹੇ ਕੁੱਟ ਲਓ, ਕਰ ਲਓ, ਜੋ ਵੀ ਕਰਨਾ, ਪਾਊਡਰ ਬਣਾ ਲਓ, ਉਹ ਮਿੱਟੀ 'ਚ ਮਿਕਸ ਕਰ ਲਓ, ਠੀਕ ਆ। ਉਹ ਮਿੱਟੀ ਪਾਓ ਕਬੂਤਰਾਂ ਦੇ ਥੱਲੇ। ਮਿੱਟੀ ਤੁਸੀਂ ਕਹੋਗੇ ਬਾਈ ਬਿੱਠਾਂ ਕਰ ਰਹੇ ਮਿੱਟੀ, ਬਾਈ ਮਿੱਟੀ ਉੱਦਾਂ ਵੀ ਪਾ ਲਓ ਤਾਂ ਵੀ ਚੁਗਣੀ ਆ ਕਬੂਤਰਾਂ ਨੇ ਥੱਲਿਓਂ, ਠੀਕ ਆ। ਨਾ ਵੀ ਵਿੱਚ ਨਿੰਮ ਪਾਉਂਗੇ ਤਾਂ ਵੀ ਚੁਗਣੀ ਆ, ਪਾਉਂਗੇ ਤਾਂ ਵੀ ਚੁਗਣੀ ਆ, ਉਹ ਤਾਂ ਉਹਨਾਂ ਨੇ ਚੁਗਣੀ ਆ ਮਿੱਟੀ। ਤੇ ਰੋਜ਼ ਬਦਲ ਲਓ ਜੇ ਤੁਹਾਨੂੰ ਲੱਗਦਾ ਵੀ ਹਾਂ ਯਾਰ ਬਿੱਠਾਂ ਵਾਲੀ ਆਪਾਂ। ਜੇ ਤੁਹਾਨੂੰ ਬਾਬਿਓ ਲੱਗਦਾ ਹਨਾ ਵੀ ਆਪਾਂ ਮਿੱਟੀ ਬਿੱਠਾਂ ਬੁੱਠਾਂ ਆ ਗਈਆਂ ਯਾਰ, ਆਪਾਂ ਉਹ ਨਹੀਂ ਖਵਾ ਸਕਦੇ, ਚੰਗੀਆਂ ਨਹੀਂ ਲੱਗਦੀਆਂ, ਤੇ ਬਾਬਿਓ ਡੇਲੀ ਸਾਫ਼ ਕਰ ਲਓ, ਮਿੱਟੀ ਚੱਕ ਦਿਓ ਆਪਦੀ, ਉਹ ਛਾਨਣੀ ਛਾਣ ਲਓ, ਬਿੱਠਾਂ ਬਾਹਰ ਚੱਕ ਕੇ ਮਾਰੋ ਹਨਾ, ਛਾਨਣੇ ਦੇ ਨਾਲ ਮਿੱਟੀ ਥੱਲੇ ਰਹਿ ਜਾਣੀ ਉਹ ਗਿੱਲੀ ਗਿੱਲੀ। ਤੇ ਨਿੰਮ ਦਾ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਨਾ, ਚੰਗੀ ਤਰ੍ਹਾਂ ਪਾਊਡਰ ਬਣਾ ਕੇ ਉਹਨੂੰ ਮਿੱਟੀ ਦੇ ਨਾਲ ਮਸਲੋ, ਠੀਕ ਆ। ਚੰਗੀ ਤਰ੍ਹਾਂ ਰਗੜਾਈ ਕਰੋ ਮਿੱਟੀ 'ਚ, ਉਹ ਮਿੱਟੀ ਪਾਓ ਬਾਈ, ਨਾ ਤਾਂ ਤੁਹਾਡੇ ਆਹ ਦਿਨਾਂ ਦੇ ਵਿੱਚ ਕਦੀ ਫੋੜੇ ਫਿੰਸੜੀਆਂ ਕੁਛ ਨਹੀਂ ਕਬੂਤਰਾਂ ਦੇ ਨਿਕਲੂਗੀਆਂ, ਠੀਕ ਆ, ਨਾ ਕਬੂਤਰ ਢਿੱਲੇ ਮੱਠੇ ਹੋਣਗੇ ਨਿੰਮ ਦੇ ਨਾਲ, ਠੀਕ ਆ। ਉਹਨੂੰ ਚੰਗੀ ਤਰ੍ਹਾਂ ਵਾਹਵਾ ਸਾਰੀ ਲਿਆਓ, ਉਹਨੂੰ ਪਾਊਡਰ ਬਣਾ ਕੇ ਮਿੱਟੀ 'ਚ ਮਿਕਸ ਕਰਕੇ ਰੱਖ ਲਓ। ਡੇਲੀ ਮਿੱਟੀ ਦਾ ਛਿੜਕਾਅ ਜਿਹਾ ਥੱਲੇ ਕਰ ਦਿਓ ਤੇ ਦੂਜੇ ਤੀਜੇ ਦਿਨ ਝਾੜੂ ਲਾ ਦਿਓ। ਉਹੀ ਨਾਲੇ ਨਾ ਬਿੱਠ ਚੱਕਣ ਦੀ, ਜੇ ਉਹ ਛਾਨਣੀ ਵੀ ਆ ਤੇ ਛਾਣ ਕੇ ਉਹ ਮਿੱਟੀ ਥੱਲੇ ਰਹਿ ਜੂਗੀ ਤੇ ਬਿੱਠਾਂ ਬਾਹਰ ਸੁੱਕ ਕੇ ਹਨਾ। ਤੇ ਜੇ ਨਹੀਂ ਵੀ ਤੇ ਉਨੀ ਥੋੜ੍ਹੀ ਜਿਹੀ ਪਾਓ ਜਿੰਨੀ ਕੁ ਤੁਹਾਨੂੰ ਲੱਗੇ ਵੀ ਯਾਰ ਜ਼ਿਆਦਾ ਵੇਸਟ ਨਹੀਂ ਹੁੰਦੀ, ਉਹਨੂੰ ਚੱਕ ਕੇ ਮਾਰੋ ਬਾਹਰ, ਨਵੀਂ ਫੇਰ ਖਿਲਾਰ ਦਿਓ ਦੂਜੇ ਤੀਜੇ ਦਿਨ, ਨਾਲੇ ਖੁੱਡਾ ਸਾਫ਼ ਕਰਨਾ ਸੌਖਾ। ਤੇ ਇਹ ਸਭ ਤੋਂ ਬੈਸਟ ਤਰੀਕਾ ਆ ਵੀ ਜਿਹੜੇ ਆ ਫੋੜੀਆਂ ਆ ਫੋੜੇ ਫੂੜੇ ਫਿੰਸੜੀਆਂ ਜੋ ਵੀ ਨਿਕਲਦੀਆਂ ਉਹਦਾ ਹੱਲ ਆ। ਤੇ ਇੱਕ ਹੋਰ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਕਬੂਤਰ ਆ ਵੀ ਕਬੂਤਰ ਸੁਸਤ ਬਹਿੰਦੇ ਆ ਜਾਂ ਕਿੱਦਾਂ ਵੀ ਆ ਜਾਂ ਕੀ ਆ। ਬਾਈ ਮੈਂ ਹੁਣੇ ਦੱਸ ਵੀ ਹਟਿਆ ਨਾ ਪਹਿਲਾਂ ਤੇ ਹੁਣ ਵੀ ਦੱਸ ਦਿੰਦਾ ਬਾਈ, ਆਹ ਰੀਜ਼ਨ ਆ ਜਿਹੜਾ ਆਪਾਂ ਕਬੂਤਰਾਂ ਦਾ ਧਿਆਨ ਨਹੀਂ ਰੱਖਦੇ। ਦਵਾਈਆਂ ਪਾ ਲਓਗੇ ਕੁਝਾਂ 'ਚ, ਕਿੰਨੀਆਂ ਕੁ ਪਾ ਲਓਗੇ ਹਨਾ, ਕੁਛ ਨਹੀਂ ਬਾਈ। ਦੇਸੀ ਨੁਕਤੇ ਕਰਨੇ ਸ਼ੁਰੂ ਕਰੋ ਆਹ ਦਿਨਾਂ ਦੇ ਵਿੱਚ ਬਾਈ। ਹਲਦੀ ਮਿਕਸ ਕਰ ਲਓ, ਠੀਕ ਆ, ਨਿੰਮ ਦੇ ਪੱਤੇ ਮਿਕਸ ਕਰ ਲਓ, ਕਾਲਾ ਲੂਣ ਥੋੜ੍ਹੀ ਮਾਤਰਾ ਦੇ ਵਿੱਚ ਮਿਕਸ ਕਰ ਲਓ, ਠੀਕ ਆ। ਇਹਨਾਂ ਤਿੰਨ ਕੁ ਚੀਜ਼ਾਂ ਨਹੀਂ ਪਾਓ, ਹੋਰ ਕੁਛ ਨਹੀਂ ਪਾਉਣਾ, ਜਵੈਣ ਜਮੂਨ ਸੌਂਫ, ਹੋਰ ਕੁਛ ਨਹੀਂ ਪਾਉਣਾ। ਬਾਹਲੀ ਗੱਲ ਆ, ਜੇ ਤੈਨੂੰ ਲੱਗਦਾ ਵਿੱਚ ਗਾਚੀ ਪਾ ਲਓ, ਜਿਹੜੀ ਗਾਚੀ ਹੁੰਦੀ ਨਾ ਆਪਣੀ, ਉਹ ਉਹ ਮਿਕਸ ਕਰਕੇ ਦੂਜੇ ਤੀਜੇ ਦਿਨ ਹੀ ਮਿੱਟੀ ਇਕੱਠੀ ਕਰੋ। ਜਿੱਦਾਂ ਅੱਜ ਖਿਲਾਰਤੀ, ਥੋੜ੍ਹੀ ਥੋੜ੍ਹੀ ਖਿਲਾਰ ਲਓ, ਕਬੂਤਰਾਂ ਨੇ ਖਾਣੀ ਜਾਂ ਨਹੀਂ ਖਾਣੀ ਉਹ ਉਹਨਾਂ ਦੀ ਮਰਜ਼ੀ ਆ, ਖਾ ਵੀ ਲੈਂਦੇ, ਦੂਜੇ ਦਿਨ ਫੇਰ ਝਾੜੂ ਮਾਰ ਦਿਓ, ਉਨੀ ਕੁ ਪਾਓ, ਠੀਕ ਆ। ਇੱਕ ਤਾਂ ਕਬੂਤਰਾਂ ਦਾ ਐਂਟੀਬਾਇਓਟਿਕ ਹੋ ਗਈ ਹਲਦੀ, ਕੋਈ ਪ੍ਰੋਬਲਮ ਨਹੀਂ ਆਉਣ ਦਿੰਦੀ ਹੈ ਨਾ, ਉਹ ਤੋਂ ਇਨਫੈਕਸ਼ਨ ਤੋਂ ਬਚਾਉਂਦੀ ਆ। ਹਾਂ ਨਿੰਮ ਅੰਦਰ ਮਲਾਪ ਨਹੀਂ ਪੈਣ ਦਿੰਦੀ, ਕਬੂਤਰ ਵਧੀਆ ਪਲਣਗੇ ਤੁਹਾਡੇ। ਇੱਕ ਵਾਰੀ ਕਰਕੇ ਦੇਖਿਓ, ਦੱਸਣ 'ਚ ਸੁਣਨ 'ਚ ਜਾਂ ਪੁੱਛਣ 'ਚ ਕੋਈ ਗੱਲ ਹੋਰ ਹੁੰਦੀ, ਇੱਕ ਵਾਰੀ ਆਪਣੇ ਖੁੱਡੇ 'ਚ ਤੁਸੀਂ ਕਰਕੇ ਦੇਖਿਓ ਇਹ ਨੁਕਤਾ, ਠੀਕ ਆ, ਸੌ ਪਰਸੈਂਟ ਤੁਹਾਡਾ ਹੱਲ ਹੋਊਗਾ।
ਨਾ ਤਾਂ ਫੋੜੇ ਫਿੰਸੜੀਆਂ ਨਿਕਲਣਗੇ, ਦੇਸੀ ਇਲਾਜ ਆ। ਕਿਉਂਕਿ ਮੈਂ ਵਾਰ-ਵਾਰ ਮੈਨੂੰ ਕਈ ਕਹਿੰਦੇ ਮੈਡੀਸਨ ਦੱਸਿਆ ਕਰ ਜਾਂ ਕਿੱਦਾਂ, ਮੈਂ ਪਹਿਲਾਂ ਵੀ ਬਾਈ ਦੇਸੀ ਚੀਜ਼ਾਂ ਹੀ ਦੱਸਦਾ ਜਾਂ ਤੁਹਾਡੇ ਕਹਿਣ 'ਤੇ ਮੈਂ ਮੈਡੀਸਨਾਂ 'ਤੇ ਥੋੜ੍ਹਾ ਜਿਹਾ ਜ਼ੋਰ ਦੇਣ ਲੱਗਾ। ਦੇਸੀ ਚੀਜ਼ਾਂ ਨੇ ਇਹ ਹੁੰਦਾ, ਇੱਕ ਤਾਂ ਘਰ 'ਚ ਹੀ ਹੁੰਦੀਆਂ, ਠੀਕ ਆ, ਦੂਜਾ ਤਾਂ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਮੈਡੀਸਨ ਨਾਲ ਇਹ ਆ ਤੁਹਾਡੇ ਕੋਲ ਜ਼ਿਆਦਾ ਵੀ ਦੇ ਹੋਊਗੀ, ਘੱਟ ਵੀ ਦੇ ਹੋਊਗੀ, ਉਹਦਾ ਨੁਕਸਾਨ ਹੀ ਨੁਕਸਾਨ ਆ। ਘੱਟ ਦੇ ਹੋਊਗੀ ਅਸਰ ਨਹੀਂ ਕਰੂ, ਵੱਧ ਦੇ ਹੋਊਗੀ ਤਾਂ ਕੰਮ ਖਰਾਬ ਕਰ ਦੂ, ਹਨਾ। ਤੇ ਮਲੱਪ ਹੁਣ ਕਈ ਕਈ ਪਹਿਲਾਂ ਕਿਹੜੇ ਟਾਈਮਾਂ ਦੇ ਵਿੱਚ ਬਈ ਮਲੱਪਾਂ ਦੀਆਂ ਗੋਲੀਆਂ ਲਾਉਂਦੇ ਸੀ, ਪਹਿਲਾਂ ਦੇਸੀ ਨੁਕਤੇ ਹੀ ਚੱਲਦੇ ਸੀ, ਮਲੱਪ ਪੈਂਦੇ ਹੀ ਨਹੀਂ ਸੀ, ਠੀਕ ਆ। ਨਿੰਮ ਸਭ ਤੋਂ ਬੈਸਟ ਚੀਜ਼ ਆ ਬਾਈ, ਨਾ ਤਾਂ ਫੋੜੇ ਫਿੰਸੜੀਆਂ ਨਿਕਲਣ ਨਾ ਕੁਛ ਹੋਵੇ, ਹਨਾ। ਨਿੰਮ ਨੂੰ ਪਾਇਆ ਕਰੋ, ਨਿੰਮ ਹਲਦੀ, ਇਹ ਦੋ ਚੀਜ਼ਾਂ ਜ਼ਰੂਰੀ ਮਿਕਸ ਕਰਕੇ ਥੋੜ੍ਹੀ ਮਾਤਰਾ 'ਚ ਪਾਇਆ ਕਰੋ। ਲਾ ਲਓ ਵੀ ਜਿੱਦਾਂ ਆਪਾਂ ਵੀਹ ਪੱਚੀ ਕਿਲੋ ਮਿੱਟੀ ਹੈਗੀ ਆਪਣੇ ਕੋਲ, ਪੱਚੀ ਕਿਲੋ, ਉਹਨਾਂ ਦੇ ਵਿੱਚ ਅੱਧਾ ਅੱਧਾ ਕਿਲੋ ਚੀਜ਼ਾਂ ਸਿੱਟ ਕੇ ਦੋਨੇ ਹੀ ਮਿਕਸ, ਨਿੰਮ ਜ਼ਿਆਦਾ ਮਾਤਰਾ 'ਚ ਪਾ ਲਓ, ਨਿੰਮ ਵਾਹਵਾ ਸਾਰੀ ਪਾ ਲਓ, ਪਾਊਡਰ ਬਣਾਉਣਾ ਪਰ ਬਾਅਦ 'ਚੋਂ ਮਲਣੀ ਆ ਮਿੱਟੀ ਦੇ ਵਿੱਚ ਰਚ ਜਾਵੇ ਚੰਗੀ ਤਰ੍ਹਾਂ। ਤੁਹਾਡੇ ਕਬੂਤਰਾਂ ਦੇ ਪਰ ਨਹੀਂ ਕਦੀ ਖਰਾਬ ਹੋਣਗੇ, ਜੂਆਂ ਬਹੁਤ ਘੱਟ ਮਾਤਰਾ 'ਚ ਪੈਣਗੀਆਂ ਤੁਹਾਡੇ ਖੁੱਡੇ ਦੇ ਵਿੱਚ, ਇਹ ਵੀ ਗੱਲ ਨੋਟ ਕਰ ਲਿਓ। ਤੇ ਬਾਕੀ ਆਜੋ ਬਾਬਿਓ ਦਾਣਾ ਦੂਣਾ ਪਾਈਏ ਤੇ ਵੀਡੀਓ ਕਰੀਏ ਸ਼ੁਰੂ। ਜੋੜਿਆਂ ਵੱਲ ਵੀ ਧਿਆਨ ਦਈਏ ਹਨਾ ਵੀ ਕਿੱਥੇ ਤੱਕ ਆਪਣਾ ਕੰਮ ਪਹੁੰਚਿਆ, ਬੱਚਾ ਬੁੱਚਾ ਕਿਸੇ ਨੇ ਕੱਢਿਆ, ਪਰ ਹਜੇ ਨਹੀਂ ਕੱਢਿਆ ਹੋਣਾ, ਹੁਣ ਤਾਂ ਆਂਡੇ ਦੁਬਾਰਾ ਦਿੱਤੇ ਹਨਾ। ਤੇ ਬੜਲੇ ਵਾਲੀ ਦਾ ਬੱਚਾ ਤੁਹਾਨੂੰ ਦਿਖਾਤਾ ਤੇ ਉਹ ਸਹੀ ਆ, ਬਾਬੇ ਦੀ ਕਿਰਪਾ ਆ, ਉਹ ਜਲਦੀ ਜਲਦੀ ਆਪਾਂ ਬਾਜੀ ਛੱਡਾਂਗੇ। ਤੇ ਆਜੋ ਫਿਰ ਬਾਬਿਓ ਕਰੀਏ ਵੀਡੀਓ ਸ਼ੁਰੂ।
ਰੂਟੀਨ ਸ਼ੁਰੂ ਬਾਬਿਓ, ਦਾਣਾ ਕਰੀਏ, ਛਾਨੀਏ, ਧੋਈਏ, ਸੁਕਾਈਏ ਪੱਖਾ ਲਾ ਕੇ, ਸੁਕਾ ਕੇ ਉਸ ਤੋਂ ਬਾਅਦ ਪਾਈਏ ਕਬੂਤਰਾਂ ਨੂੰ। ਤੇ ਗੰਦ ਬਹੁਤ ਬਾਬਿਓ ਪੈਂਦਾ ਆ, ਬਾਰ-ਬਾਰ ਮੈਂ ਖੁੱਡਿਆਂ 'ਚ ਤਾਂ ਹੀ ਨਹੀਂ ਦਿਖਾਉਂਦਾ, ਮੀਂਹ ਮੂੰਹ ਪੈ ਜਾਂਦਾ, ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਕਿ ਪੂਰੇ ਖੁੱਡੇ ਸਾਫ਼ ਰੱਖਾਂ, ਠੀਕ ਆ। ਪਰ ਫਿਰ ਵੀ ਗੰਦ ਬਾਈ ਪੈਂਦਾ, ਜੋ ਇੱਕ ਤਾਂ ਕਬੂਤਰ ਝਾੜੇ ਝੂੜੇ ਪਏ ਆ, ਆਹ ਚੈੱਕ ਕਰ ਲਓ, ਕੱਲ੍ਹ ਧੋਤਾ ਸੀ ਇਹਨੂੰ ਮੈਂ ਪਾਣੀ ਮਾਰ ਮਾਰ ਕੇ ਬਾਲਟੀਆਂ ਨਾਲ ਚੰਗੀ ਤਰ੍ਹਾਂ ਅੰਦਰੋਂ, ਠੀਕ ਆ, ਫਿਰ ਗੰਦ ਪੈਂਦਾ ਕਿਉਂਕਿ ਬਾਰਿਸ਼ ਆ, ਹੁਣ ਵੀ ਕਣੀਆਂ ਕੁਣੀਆਂ ਪੈ ਕੇ ਹਟੀਆਂ, ਥੋੜ੍ਹਾ ਚਿਰ ਪਹਿਲਾਂ ਕਣੀਆਂ ਪਈਆਂ, ਫਿਰ ਗੰਦ। ਤੇ ਵੀਡੀਓ ਤਾਂ ਹੀ ਨਹੀਂ ਬਣਦੀ ਬਾਬੇ, ਇੱਕ ਤਾਂ ਵੀਡੀਓ ਕਲੀਅਰ ਨਹੀਂ ਆਉਂਦੀ ਹੈਗੀ, ਧੁੰਦਲੇ ਜਿਹੇ ਤੇ ਮੌਸਮ 'ਚ ਧੁੰਦਲਾ ਜਿਹਾ ਹੋਇਆ ਪਿਆ ਹਨਾ, ਤੇ ਪੂਰੀ ਕਲੈਰਿਟੀ ਜਿਹੀ ਨਹੀਂ ਆਉਣ ਡਈ। ਬਾਕੀ ਇੱਕ ਉਹ ਬੱਚਾ ਜਿਹੜਾ ਆਪਣਾ ਤੁਹਾਨੂੰ ਦੱਸਿਆ ਸੀ, ਉਹ ਮੁੰਡਿਆਂ ਨੇ ਫੜ ਲਿਆ ਹਨਾ, ਤੇ ਉਹ ਬੱਚਾ ਫੇਰ ਆ ਗਿਆ ਸੀ ਕੱਲ੍ਹ, ਉਹਨਾਂ ਨੇ ਫੇਰ ਉਡਾ do ਦਿੱਤਾ, ਉਹ ਫੇਰ ਆ ਗਿਆ, ਮੈਂ ਇੱਥੋਂ ਫੜਨ ਲੱਗਾ, ਉਹ ਫੇਰ ਉੜ ਗਿਆ। ਤੇ ਹੁਣ ਨਾ ਮੈਨੂੰ ਲੱਭਾ ਤੇ ਨਾ ਪਤਾ ਕਿੱਥੇ ਗਿਆ ਕਿੱਥੇ ਨਹੀਂ। ਮੈਨੂੰ ਲੱਗਦਾ ਜਾਂ ਤਾਂ ਉਹਨਾਂ ਦੇ ਘਰੇ ਹੀ ਫੇਰ ਵਾਪਸ ਚੱਲ ਚੁਲ ਗਿਆ ਹੋਊਗਾ, ਜਵਾਕਾਂ ਨੇ ਉਹਨਾਂ ਨੇ ਉਡਾਇਆ ਸੀ, ਪਰ ਆਪਣੇ ਉੜਿਆ ਬਹੁਤ ਸੀ। ਉਹ ਬੱਚਾ ਸੀ ਜਿਹੜਾ, ਉਹ ਆਪਣਾ ਸ਼ਾਹ ਦਾ ਭਰਾ ਸੀ, ਪੰਜ ਬਾਜ਼ੀਆਂ ਜਿਹੜਾ ਜਿੱਤਿਆ ਸੀ ਪਿਛਲੇ ਸਾਲ, ਤੇ ਉਹ ਪੱਠੇ ਦਾ ਮਤਲਬ ਉਹਦਾ ਮਤਲਬ ਜਿੱਦਾਂ ਵੀ ਲਾ ਲਓ ਉਹਦੇ ਭਰਾ ਭਰੂ ਸੀ ਸਗਾ ਹਨਾ। ਤੇ ਆਹ ਚੈੱਕ ਕਰੋ ਯਾਰ, ਕਬੂਤਰ ਆਪਣੇ ਖੁੱਡੇ ਖੱਡੇ ਬਿਲਕੁਲ ਸਾਫ਼ ਆ ਬਾਬਿਓ। ਇਹਨਾਂ ਦੇ ਵਿੱਚ ਮੈਂ ਆਹ ਚਾਨਣੀ ਜਿਹੀ ਮੂਹਰੇ ਸਿੱਟ ਦਿੰਦਾ ਹੁੰਦਾ ਤੇ ਇਹਦੇ ਵਿੱਚ ਨਹੀਂ ਆਉਂਦਾ। ਚਲੋ ਪਰ ਪੁਰ ਤਾਂ ਖਿੱਲਰਨੇ ਆ, ਝਾੜੇ ਪਏ ਕਬੂਤਰ ਸਾਰੇ ਹੀ ਤਕਰੀਬਨ। ਹੁਣ ਮੈਂ ਦੇਖਣਾ ਇਹ ਕਬੂਤਰ ਹੋਰ ਤਾਂ ਨਹੀਂ ਕੋਈ ਢਿੱਲਾ ਹੋਇਆ ਹੋਣਾ, ਬਾਬੇ ਦੀ ਕਿਰਪਾ ਨਾਲ ਸਾਰੇ ਕਬੂਤਰ ਠੀਕ ਆ ਤੇ ਹੁਣ ਢਿੱਲੇ ਨਾ ਹੋਣ। ਮੈਂ ਹੁਣ ਜਦੋਂ ਵੀ ਥੱਲਿਓ ਬਾਬੇ ਉੱਤੇ ਆਉਣਾ ਨਾ, ਉਹ ਜਿਹੜਾ ਆਪਣਾ ਕਬੂਤਰ ਕਾਣਾ ਸੀ ਉਹ ਬਚਿਆ ਤਾਂ ਨਹੀਂ ਹਨਾ ਬਾਈ, ਉਹ ਜਿਹੜਾ ਕਾਣਾ ਸੀ ਉਹ ਕਾਣੇ ਨੂੰ ਮੈਂ ਕਿਤੇ ਉਹਦੇ ਮੂੰਹ 'ਚ ਪੱਕਿਆ ਸੀ, ਉਹਦੇ ਹੱਥ ਉੱਤੇ ਕਿਤੇ ਲਾ ਤੇ ਲਿਆ ਕੇ ਕਬੂਤਰਾਂ ਨੂੰ, ਬਸ ਉਹੀ ਚੱਕਰ ਪੈ ਗਿਆ, ਬੱਚੇ ਬੁੱਚੇ ਕੋਈ ਇੱਕ ਦੋ ਫੜੇ ਹੋਣਗੇ। ਹੁਣ ਮੈਂ ਜਦੋਂ ਵੀ ਉੱਤੇ ਆਉਣਾ ਹੱਥ ਧੋ ਕੇ ਚੰਗੀ ਤਰ੍ਹਾਂ ਫਿਰ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ, ਉੱਦਾਂ ਮੈਂ ਦਾਣਾ ਨਹੀਂ ਪਾਉਂਦਾ, ਨਾ ਮੈਂ ਕੱਪੜਿਆਂ ਨੂੰ ਹੱਥ ਟੱਚ ਕਰਦਾ।
ਤੇ ਬਾਕੀ ਸਹੀ ਆ। ਕਣਕ ਜੇ ਸ਼ੁਰੂ ਕਰ ਵੀ ਲਈ ਆ ਨਾ ਬਾਬੇ, ਧੋ ਕੇ ਸੁਕਾ ਕੇ ਪਾਓ, ਐਦਾਂ ਕਣਕ ਨਾ ਪਾਓ, ਨਹੀਂ ਤਾਂ ਫੇਰ ਗਰਮੀ ਪੈ ਜੂਗੀ ਪੋਟਿਆਂ ਦੇ ਵਿੱਚ, ਕਿਉਂਕਿ ਹੁਮਸ ਹੈਗੀ ਖੁੱਡਿਆਂ 'ਚ। ਤੇ ਆਇਓ ਬਾਬੇ, ਦਾਣਾ ਦੂਣਾ ਲਿਆਈਏ ਸਾਫ਼ ਸੁਫ ਕਰਕੇ ਧੋ ਕੇ, ਤੇ ਮਿਲਦੇ ਆ ਬਾਬੇ ਦਾਣਾ ਪਾ ਕੇ। ਬਾਬੇ ਕਣਕ ਧੋ ਕੇ ਸੁੱਕਣੇ ਪਾਤੀ, ਠੀਕ ਹੈ। ਇਹ ਸੁੱਕਦੀ ਆ ਤੇ ਫਿਰ ਕਬੂਤਰਾਂ ਨੂੰ ਪਾਉਂਦੇ ਆ। ਥੋੜਾ ਲੇਟ ਹੋ ਗਏ ਧੋਣ ਦੇ ਵਿੱਚ ਤੇ ਸੁੱਕ ਜੂ, ਕਿਉਂਕਿ ਧੁੱਪ ਚੜ੍ਹਦੀ ਨਹੀਂ ਕਿ ਸੁੱਕਣੀ ਵੀ। ਤਾਈਓ ਤਾਂ ਮੈਂ ਸਾਰੀ ਕਣਕ ਨਹੀਂ ਧੋਣ ਡਿਆ, ਇੰਨੀ ਕੁ ਧੋਈ ਦੀ ਜੇ ਮਾੜੀ ਮੋਟੀ ਚਲੋ ਗਿੱਲੀ ਵੀ ਰਹਿ ਜੇ ਕੋਈ ਗੱਲ ਨਹੀਂ ਹਨਾ, ਹੁਣੇ ਹੀ ਪਾ ਦੇਣੀ ਆ। ਜੇ ਜ਼ਿਆਦਾ ਕਣਕ ਧੋਤੀ ਨਾ ਸੁੱਕੀ ਰਹਿ ਗਈ ਤੇ ਉਹ ਬਾਬਿਓ ਖਰਾਬ ਹੋ ਜਾਣੀ ਕਣਕ ਹਨਾ, ਪਾਉਣ ਦੇ ਲਾਇਕ ਨਹੀਂ ਰਹਿਣੀ। ਓਨੀ ਕੀ ਧੋਣਾ ਮੈਂ ਜਿੰਨੀ ਕੁ ਹਜੇ ਪਾਉਣੀ, ਜਿੱਦਣ ਧੁੱਪ ਲੱਗੂਗੀ ਉਦੋਂ ਦੋ ਤਿੰਨ ਬਾਲਟੀਆਂ ਧੋ ਲਾਂਗੇ। ਲਓ ਜੀ ਬਾਬੇ, ਏ ਟੂ ਜ਼ੈਡ ਕਬੂਤਰਾਂ ਨੂੰ ਸਾਰਿਆਂ ਨੂੰ ਦਾਣਾ ਪਾਤਾ। ਇੱਧਰ ਛੋ ਵੱਡੇ ਖੁੱਡੇ 'ਚ ਛੋਟੀ ਟਰੇ ਆ, ਉਹ ਵੀ ਰੱਖਾਂਗੇ। ਇਹਨਾਂ ਨੂੰ ਵੀ ਪਾਤਾ ਤੇ ਉਹਨਾਂ ਨੂੰ ਵੀ ਪਾਤਾ, ਸਾਰੇ ਖਾਈ ਜਾਂਦੇ ਹਨਾ। ਏ ਟੂ ਜ਼ੈਡ ਲੱਗੇ ਆ ਖਾਣ। ਤੇ ਚਿੜੀਆਂ ਨੂੰ ਕੰਗਣੀ ਪਾ ਦਈਏ ਤੇ ਉੱਪਰ ਵੀ ਸਾਰਿਆਂ ਦੇ ਦਾਣਾ ਦੂਣਾ ਪਾ ਜਾਂਦਾ ਤੇ ਸਾਰੇ ਕਬੂਤਰ ਦਾਣਾ ਦੂਣਾ ਖਾਈ ਜਾਂਦੇ ਹੁਣ। ਤੇ ਕਣਕ ਧਵਾ ਧਵਾਲੀ ਧੋ ਲਈ, ਸੁਕਾ ਲਈ, ਸੁਕਾ ਕੇ ਇੰਨੀ ਤਾਂ ਨਹੀਂ ਸੁੱਕੀ ਕਿਉਂਕਿ ਧੁੱਪ ਧੁੱਪ ਹੈ ਨਹੀਂ, ਮੈਂ ਲੇਟ ਹੋ ਜਾਣਾ ਸੀ, ਚਾਰ ਤਾਂ ਆਲਰੇਡੀ ਵੱਜ ਗਏ ਆ। ਸ਼ਹਿਰ ਗਿਆ ਸੀ, ਉਹਦੇ ਕਰਕੇ ਥੋੜਾ ਬਿਜੀ ਜਿਹਾ ਕਰਕੇ ਹਨਾ, ਘਰੇ ਮਿਸਤਰੀ ਮੁਸਤਰੀ ਲੱਗੇ, ਉਹਨਾਂ ਦਾ ਸਮਾਨ ਸਮੂਨ ਲਿਆਉਣਾ ਜਾਂ ਕਿੱਦਾਂ ਵੀ ਰੰਗ ਰੂੰਗ ਜਿਹਾ ਕਰਾਉਣ ਡੇ ਆ, ਉਹ 'ਚ ਕੰਮ ਖਰਾਬ ਹੋ ਜਾਂਦਾ ਹਨਾ। ਤੇ ਆਜੋ ਬਾਬਿਓ ਕਰਦਾ ਕਰਦਾ ਆ ਨਵੇੜ ਦੋ ਭਰਾਵਾ, ਨਵੇੜ ਦੋ। ਲਾਡੀ ਕੀ ਕਹਿਣਾ ਸੀ
ਮੈਂ ਕਿਹਾ ਉਹ ਪੁੱਛਦਾ ਸੀਗਾ ਮੇਰਾ ਚਾਚਾ ਕਿੱਥੇ ਆ?
ਤੂੰ? ਕਿਹਾ
ਮੈਂ ਕਿਹਾ ਚਾਚਾ ਅਸੀਂ ਤੇਰੇ ਜੇਬ 'ਚ ਪਾਇਆ। ਕਹਿੰਦਾ ਮੇਰੀ ਜੇਬ 'ਚ ਕਿੱਦਾਂ ਪੈ ਜੂ? ਮੈਂ ਕਿਹਾ ਜੇਬ 'ਚ ਪਾਇਆ।
ਅੱਛਾ, ਕਹਿੰਦਾ ਸਿਰ ਵੀ ਨਹੀਂ ਪਤਾ।
ਹਾਂ, ਉਹਨੂੰ ਬਸ ਇਹ ਸੀ ਵੀ ਖੇਡਣ ਜਾਵਾਂ ਮੈਂ।
ਆਹੋ, ਹੁਣ ਪੜਦਾ ਨਹੀਂ ਪਿਆ, ਭਾਬੀ ਕਹਿੰਦੀ ਪੜ੍ਹ ਲਾ, ਪੜਦਾ ਨਹੀਂ।
ਉਹਨੂੰ ਇਹ ਸੀਗਾ ਵੀ ਮੈਂ ਖੇਡਣ ਜਾਵਾਂ, ਕਿੱਥੇ ਆ ਚਾਚੂ ਦੱਸ।
ਹਾਂ, ਉਹ ਢਲੀਆਂ ਜਿਹੀਆਂ ਹੋ ਗਈਆਂ ਸੈੱਟ
ਤਾਂ ਪੁੱਛਦਾ ਸੀ। ਹਾਂ,
ਆ। ਵੀਡੀਓ 'ਚ ਤਾਂ ਬਾਹਲੇ ਥੱਬੇ ਜਿਹੇ ਰੱਖਦੇ ਹੋ।
ਨਹੀਂ ਉਹ ਸਿੱਧਾ ਆ ਗਿਆ।
ਚਲੋ ਬਾਬਾ, ਲਾਸਟ ਕਮਰਾ ਰਹਿ ਗਿਆ, ਲਾਸਟ ਯਾਰ,
ਲਾਸਟ ਆਇਆ।
ਜਾਨ ਛੁੱਟ ਜੂ। ਘੋੜੇ ਹੋਏ ਇੱਧਰ ਦੇਖ ਕੇ
ਜਾਨ ਕਿੱਦਾਂ ਉਹ ਜਾਨ ਸਾਡੀ ਕਿਤੇ ਖਿੜਕੀ 'ਚ ਫਸੀ ਆ।
ਹੈ
ਉਹ ਜਾਨ ਖਿੜਕੀ 'ਚ ਫਸੀ ਸੀ, ਦੱਸ ਮੈਨੂੰ।
ਤੇ ਖਿੜਕੀ 'ਚ ਫਸੀ ਵਾਲੀ ਵੀ ਗੱਲ ਆ।
ਹੈਂ,
ਹਜੇ ਉਹ ਤੁਸੀਂ ਅੰਦਰੋਂ ਜਿਹੜਾ ਉਹ ਦਾਣੇ ਰੱਖਣਾ ਡਰਾਮਾ ਨਾ ਇੱਥੇ, ਹਜੇ ਅੰਦਰੋਂ ਤੁਸੀਂ ਉਹ ਵੀ ਪੇਂਟ ਕਰਨਾ, ਉਹ ਫੱਟੀ ਪੇਂਟ ਕਰੋ।
ਕੀ ਕਰਨਾ ਉਹ?
ਉਹ ਚੱਲ ਗਈ ਮਾਮਾ ਪਲਾਈ ਉੱਦਾਂ ਹੀ ਛੱਡੀ ਤੁਸੀਂ, ਪਲਾਈ ਸਾਰੀ ਪੇਂਟ ਕਰਨੀ ਅੰਦਰੋਂ, ਉਹ ਉਹਦਾ ਸਲਾਬਾ ਪੈ ਜਾਣਾ ਉਹ।
ਚੱਲ ਬੰਦ ਕਰ ਦੇ ਘਰ। ਅਸੀਂ ਨਹੀਂ ਕਰਨੀ ਉਹ। ਜਿੱਦਣ ਲਵਾਈ ਸੀ ਉਦਣ ਕਰਾ ਕੇ ਕਿਉਂ ਨਹੀਂ ਕਰਾਈ ਸੀ, ਦੱਸ
ਬਾਬਿਓ ਨਾ ਇਹ ਤੋਂ ਕੋਈ ਰੰਗ ਲਈ ਫੋਨ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ।
ਦੱਸ
ਇਹ ਵਿੱਚ ਭਾਈ ਦੇ ਦਲ ਬਦਲੂ ਬੰਦੇ ਆ, ਗੱਲ ਤੋਂ ਮੁੱਕਰਦੇ ਆ।
ਹੈ ਦੱਸ, ਉਹ ਜਿੱਦਣ ਲਵਾਈ ਸੀ ਉਦਣ ਕਿਉਂ ਨਹੀਂ ਪੇਂਟ ਕਰਾਇਆ?
ਹੈ ਕਿਹਨੂੰ?
ਉਹ ਜਿਹੜੀ ਪਲਾਈ ਲਵਾਈ ਆ,
ਤੇ ਤੂੰ ਹੀ ਕਰਕੇ ਗਿਆ, ਉਸ ਤੋਂ ਬਾਅਦ ਰੰਗ ਇੱਕ ਵਾਰੀ ਫੇ।
ਜਿੱਦਣ ਲਵਾਈ ਸੀ ਉਦਣ ਕਿਉਂ ਨਹੀਂ ਕਰਾਇਆ?
ਨਹੀਂ ਨਹੀਂ, ਉਦਣ ਨੂੰ ਤਾਂ ਛੱਡ, ਹੁਣ ਜਦੋਂ ਰੰਗ ਹੋਣਾ ਉਦੋਂ ਹੀ ਲੱਗਣੀ ਉਹ।
ਤੇ ਤੂੰ ਸਿੱਧਾ ਕਹਿਣਾ ਵੀ ਮੇਰਾ ਭਰਾ ਬਣ ਕੇ ਮੈਨੂੰ ਰੰਗ ਕਰ ਸਿੱਧਾ।
ਹਾਂ ਭਾਜੀ, ਲਾਡੀ ਭਾਜੀ ਰੰਗ ਕਰ ਦਿਓਗੇ?
ਆਹੋ, ਮੈਂ ਏਦਾਂ ਨਾ ਕਿਹਾ, ਏਦਾਂ ਕਹਿ ਨਾ ਵੀ ਮੈਂ ਕਹਿੰਦਾ
ਚੱਲ ਮੈਂ ਇਦਾਂ ਕਰ ਦਿੰਦਾ, ਲਾਡੀ ਭਾਈ ਰੰਗ ਕਰ ਦਿਓ। ਤੂੰ ਪੱਖੇ ਰਾਣਾ ਚੰਬੜ ਜੀ ਮਾਮਾ, ਪੱਖੇ ਦੇ ਨਾਲ ਗੇੜ ਦੇ ਦੇਣੇ ਤੇਰੇ।
ਆਹੋ ਵੀ ਏਦਾਂ ਵੀ ਉਹ ਸਾਰਾ ਬਣ ਪਰ ਦੋ ਵਾਰੀ ਵੱਜਾ ਭਰਾਵਾ।
ਲਾਡੀ ਕਿੰਨੀ ਵਾਰੀ ਪਰ ਵੱਜਾ ਓਏ? ਲੈ ਲੈ ਉਹਦੇ ਮੂੰਹ 'ਚ ਦੇ। ਓਏ ਬਾਬੇ ਗੁਰਬਾਜ ਨੂੰ ਲਾਪਿਆਂ ਖੜਾਉਣ ਤੇ ਖੜਾ ਕੇ ਲੈ ਜਾਂਦੇ ਆ ਘਰੇ। ਸਹੀ ਆ ਬਾਈ? ਬਾਈ ਹੈਲੋ ਤਾਂ ਕਰਦੇ ਓਏ।
ਕਿੰਨਾ? ਇੱਦਾਂ ਇੱਦਾਂ।
ਹੈਲੋ ਕਿੱਦਾਂ ਕਰੀਦੀ? ਹੈਲੋ ਕਿੱਦਾਂ ਕਰੀਦੀ?
ਓਏ ਇੰਦਾ ਥੋੜੀ ਕਰੀ ਤੇ ਹੈਲੋ ਕਰੀ ਜਾਂਦਾ।
ਕਿੱਦਾਂ ਕਰਦਾ ਦੱਸ? ਹੈਲੋ ਨਹੀਂ, ਇੱਧਰ ਇੱਧਰ ਕਰ ਹੈਲੋ।
ਕਿੱਦਾਂ ਕਰਾਂ? ਇੱਦਾਂ ਹੱਥ ਦਾ।
ਇਹਦੇ ਯਾਰ ਵੇਲੀ ਆ ਗਏ। ਤੇ ਲਓ ਬਾਬਿਓ, ਟਾਈਮ ਹੋ ਗਿਆ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੇ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।